Bikram Majithia ਤੋਂ ਪਿਛਲੇ ਚਾਰ ਘੰਟਿਆਂ ਤੋਂ SIT ਦੀ ਪੁੱਛਗਿੱਛ ਜਾਰੀ। ਡਰੱਗਸ ਕੇਸ ਦੇ ਵਿੱਚ ਹੋ ਰਹੇ ਨੇ ਸਵਾਲ ਜਵਾਬ। ਮਜੀਠੀਆ ਨੇ ਗ੍ਰਿਫਤਾਰੀ ਦਾ ਜਤਾਇਆ ਖਦਸ਼ਾ, ਬੋਲੇ ਮੇਰੇ ਖਿਲਾਫ ਬਣਾਇਆ ਜਾ ਰਿਹਾ ਝੂਠਾ ਕੇਸ। ਪੀਐਮ ਮੋਦੀ ਨੇ ਅਯੋਧਿਆ ਤੋਂ ਅੱਠ ਟ੍ਰੇਨਾਂ ਨੂੰ ਦਿਖਾਈ ਹਰੀ ਝੰਡੀ। ਛੇ ਵੰਦੇ ਭਾਰਤ ਅਤੇ ਦੋ ਅੰਮ੍ਰਿਤ ਭਾਰਤ ਟ੍ਰੇਨਾਂ ਦੀ ਸ਼ੁਰੂਆਤ। ਅੰਮ੍ਰਿਤਸਰ ਦਿੱਲੀ ਵੰਦੇ ਭਾਰਤ ਟ੍ਰੇਨ ਵੀ ਹੋਈ ਸ਼ੁਰੂ। ਅਯੋਧਿਆ ਪਹੁੰਚੇ ਪ੍ਰਧਾਨ ਮੰਤਰੀ, ਬੋਲੇ ਬਾਈ ਜਨਵਰੀ ਦੇ ਇਤਿਹਾਸਕ ਪਲ ਦਾ ਇੰਤਜ਼ਾਰ। ਬਾਈ ਜਨਵਰੀ ਦੀ ਸ਼ਾਮ ਪੂਰਾ ਦੇਸ਼ ਮਨਾਏ ਦੀਵਾਲੀ, ਪਰ ਨਾਲ ਹੀ ਲੋਕਾਂ ਨੂੰ ਬਾਈ ਜਨਵਰੀ ਨੂੰ ਅਯੋਧਿਆ ਨਾ ਆਉਣ ਦੀ ਕੀਤੀ ਅਪੀਲ। ਭਾਰਤ ਸਰਕਾਰ ਨੇ ਗੈਂਗਸਟਰ ਲਖਬੀਰ ਲੰਡਾ ਨੂੰ ਐਲਾਨਿਆ ਅੱਤਵਾਦੀ। ਮੋਹਾਲੀ ਆਰਪੀਜੀ ਅਟੈਕ ਦਾ ਮਾਸਟਰਮਾਈਂਡ ਹੈ ਲੰਡਾ। ਐਨਆਈਏ ਨੇ ਰੱਖਿਆ ਹੋਇਆ ਦਸ ਲੱਖ ਰੁਪਏ ਦਾ ਇਨਾਮ। ਯੂਟਿਊਬਰ ਦੇ ਖਿਲਾਫ ਰਾਮ ਰਹੀਮ ਦੀ ਪਟੀਸ਼ਨ ਤੇ ਹੋਈ ਸੁਣਵਾਈ। ਦਿੱਲੀ ਹਾਈ ਕੋਰਟ ਨੇ ਕਿਹਾ ਕਿਉਂ ਨਾ ਅਗਲੀ ਸੁਣਵਾਈ ਤੱਕ ਹਟਾ ਦਿੱਤੀ ਜਾਵੇ ਵੀਡੀਓ। ਮਾਮਲੇ ਤੇ ਚਾਰ ਜਨਵਰੀ ਨੂੰ ਹੋਵੇਗੀ ਸੁਣਵਾਈ। ਯੂਟਿਊਬਰ ਸ਼ਿਆਮ ਮੀਰਾ ਸਿੰਘ ਨੇ ਰਾਮ ਰਹੀਮ ਤੇ ਸਵਾਲ ਚੁੱਕਦਿਆਂ ਅਪਲੋਡ ਕੀਤੀ ਸੀ ਵੀਡੀਓ। ਸਿਰਸਾ 'ਚ ਪਾਠੀ ਨੇ ਗੁਰਦੁਆਰੇ ਅੰਦਰ ਹੀ ਪਤਨੀ ਨੂੰ ਕੀਤਾ ਲਹੂ ਲੁਹਾਨ। ਪਤਨੀ ਦੇ ਪਿਆਰ ਦਾ ਇਮਤਿਹਾਨ ਲੈਣ ਦੇ ਲਈ ਬਲੇਡ ਦੇ ਨਾਲ ਕੀਤੇ ਕਈ ਵਾਰ। ਕਿਹਾ ਜੇ ਪਿਆਰ ਕਰਦੀ ਐ ਤਾਂ ਚੀਕਾਂ ਨਾ ਮਾਰੀਂ। ਨਵੇਂ ਸਾਲ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਸੁਰੱਖਿਆ ਸਖਤ। ਸ਼ਹਿਰਾਂ ਦੇ ਐਂਟਰੀ ਪੁਆਇੰਟਸ ਤੇ ਨਾਕਾਬੰਦੀ। ਪੁਲਿਸ ਵੱਲੋਂ ਕੱਢੇ ਜਾ ਰਹੇ ਨੇ ਫਲੈਗ ਮਾਰਚ। ਚੰਡੀਗੜ੍ਹ ਦੇ ਵਿੱਚ ਹੀ ਵਧਾਈ ਗਈ ਨਾਕਾਬੰਦੀ। ਨਿਕਾਰਾਗੁਆ ਦੇ ਵਿੱਚ ਮਨੁੱਖੀ ਤਸਕਰੀ ਦੇ ਕੇਸ ਦੀ ਜਾਂਚ ਕਰਵਾਵੇਗੀ ਪੰਜਾਬ ਸਰਕਾਰ। ਪੁਲਿਸ ਨੇ ਚਾਰ ਮੈਂਬਰੀ SIT ਦਾ ਕੀਤਾ ਗਠਨ। ਜਲਦ ਜਾਂਚ ਪੂਰੀ ਕਰਕੇ ਰਿਪੋਰਟ ਸੌਂਪਣ ਦੇ ਹੁਕਮ। ਦਰਬਾਰ ਸਾਹਿਬ ਨਤਮਸਤਕ ਹੋਏ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ। ਸ਼੍ਰੋਮਣੀ ਕਮੇਟੀ ਨੇ ਕੀਤਾ ਸਵਾਗਤ। ਬੰਦੀ ਸਿੰਘਾਂ ਦਾ ਰਿਹਾਈ ਦਾ ਚੁੱਕਿਆ ਮੁੱਦਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਾਂਗੇ ਵੱਡੀ ਖਬਰ ਤੋਂ। ਬਿਕਰਮ ਮਜੀਠੀਆ ਤੋਂ ਚਾਰ ਘੰਟਿਆਂ ਤੋਂ ਲਗਾਤਾਰ ਪੁੱਛਗਿੱਛ ਜਾਰੀ ਹੈ। ਡਰੱਗਸ ਕੇਸ ਦੇ ਦਰਅਸਲ SIT ਦੇ ਵੱਲੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ। ਬਿਕਰਮ ਮਜੀਠੀਆ ਨੇ ਗ੍ਰਿਫਤਾਰੀ ਦਾ ਖਦਸ਼ਾ ਵੀ ਜਤਾਇਆ। SIT ਅੱਗੇ ਪੇਸ਼ ਹੋਣ ਤੋਂ ਪਹਿਲਾਂ ਬਿਕਰਮ ਮਜੀਠੀਆ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਮੈਂ ਤਾਂ ਖੁਸ਼ੀ-ਖੁਸ਼ੀ ਆਇਆ ਹਾਂ, ਮੇਰੇ ਖਿਲਾਫ ਝੂਠਾ ਕੇਸ ਬਣਾਇਆ ਜਾ ਰਿਹਾ ਹੈ, ਇਹਨਾਂ ਨੇ ਮੇਰੇ ਤੇ ਝੂਠਾ ਕੇਸ ਪਾਉਣਾ। ਇਹ ਖਦਸ਼ਾ ਬਿਕਰਮ ਮਜੀਠੀਆ ਦੇ ਵੱਲੋਂ ਜਤਾਇਆ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪਾ ਦਿਓ ਝੂਠਾ ਕੇਸ ਜੇ ਪਾਉਣਾ ਹੈ ਤਾਂ, ਤੁਸੀਂ ਪੁਲਿਸ ਭੇਜੋਗੇ, ਮੈਂ ਖੁਦ ਹੀ ਪੇਸ਼ ਹੋਣ ਆ ਗਿਆ। SIT ਕਾਨੂੰਨ ਮੁਤਾਬਿਕ ਕੰਮ ਕਰ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਵੱਲੋਂ ਪਲਟਵਾਰ ਵੀ ਕੀਤਾ ਗਿਆ, ਬਿਕਰਮ ਮਜੀਠੀਆ ਤੇ ਜਵਾਬ ਦਿੱਤਾ ਗਿਆ। ਆਪ ਦਾ ਕਹਿਣਾ ਹੈ ਕਿ SIT ਕਾਨੂੰਨ ਦੇ ਮੁਤਾਬਿਕ ਹੀ ਕੰਮ ਕਰ ਰਹੀ ਹੈ, ਜਲਦ ਸੱਚਾਈ ਸਾਹਮਣੇ ਆਵੇਗੀ। ਪਟਿਆਲਾ ਦਫ਼ਤਰ ਦੇ ਵਿੱਚ ਦਰਅਸਲ ਬਿਕਰਮ ਮਜੀਠੀਆ ਤੋਂ ਲਗਾਤਾਰ ਸਵਾਲ ਜਵਾਬ ਹੋ ਰਹੇ ਨੇ। ਇਸ ਤੋਂ ਪਹਿਲਾਂ ਅਠਾਰਾਂ ਦਸੰਬਰ ਨੂੰ SIT ਦੇ ਵੱਲੋਂ ਇਸੇ ਪੂਰੇ ਕੇਸ ਦੇ ਵਿੱਚ ਪੁੱਛਗਿੱਛ ਕੀਤੀ ਗਈ ਸੀ। NDPS ਮਾਮਲੇ ਦੇ ਵਿੱਚ SIT ਨੇ ਸੰਮਨ ਕੀਤਾ ਸੀਗਾ। ਚੰਨੀ ਸਰਕਾਰ ਵੇਲੇ ਦਰਅਸਲ ਬਿਕਰਮ ਮਜੀਠੀਆ ਤੇ ਇਹ ਕੇਸ ਦਰਜ ਹੋਇਆ ਸੀਗਾ। ਤੁਹਾਨੂੰ ਦੱਸ ਦਈਏ ਕਿ SIT ਨੇ ਸਤਾਈ ਦਸੰਬਰ ਨੂੰ ਮਜੀਠੀਆ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਸੀਗਾ, ਪਰ ਉਸ ਦਿਨ ਉਹ SIT ਦੇ ਅੱਗੇ ਪੇਸ਼ ਨਹੀਂ ਹੋਏ ਸਨ।
ਦੇਖਾ ਨਹੀਂ। ਔਰ ਮੈਨੂੰ ਆਹ ਵਕੀਲ ਨੇ, ਹਿਊਮਨ ਰਾਈਟਸ ਦਾ ਇੱਕ ਵਕੀਲ ਹੈ, ਜਿਹਨੇ ਮੇਰੀ ਬੇਲ ਵੇਲੇ ਵੀ ਉੱਥੇ ਜਾ ਕੇ ਚਾਰ ਸੌ ਪੇਜ ਦਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚੋਂ। ਉਹ ਇਸ ਵਕੀਲ ਨੇ, ਸਰਬਜੀਤ ਵੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਘੁੱਗੀ ਮਾਰ ਕੇ ਦੇ ਦੇ। ਔਰ ਇਹ ਜੀ ਸ਼ਰਾਰਤ ਜਦੋਂ ਕਰ ਰਹੀ ਹੈ, ਜੇ ਜਥੇਦਾਰ ਕੌਂਕੇ ਸਾਹਿਬ ਦੀ ਚ ਕਰ ਸਕਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਮਸਲੇ 'ਚ ਚੇਅਰਮੈਨ ਸਾਹਿਬ, ਮੈਂ ਤਾਂ ਬੜੀ ਛੋਟੀ ਜੀ ਸਮਾਲ ਫਰਾਈ ਆ, ਮੇਰੇ ਕੇਸ 'ਚ ਤਾਂ ਕੁਝ ਕਰ ਦੇਣ। ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ ਸੌ ਪਰਸੈਂਟ ਛੱਡੋ, ਉਸ ਘਰ ਦਾ ਮੈਂ ਕੂਕਰ ਆ, ਮੈਨੂੰ ਗੁਰੂ ਘਰ 'ਚ ਵਿਸ਼ਵਾਸ ਆ, ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ। ਲੋਕਾਂ ਦੀ ਕਚਹਿਰੀ 'ਚੋਂ ਸਦਾ ਇਨਸਾਫ ਮਿਲਿਆ, ਜਿਹੜੀਆਂ ਬਣਾਈਆਂ ਹੋਈਆਂ ਲੋਕਾਂ ਦੀਆਂ ਕੋਰਟਾਂ ਨੇ ਉਹ 'ਚੋਂ ਇਨਸਾਫ ਮਿਲਿਆ। ਮੈਂ ਤਾਂ ਖੁਸ਼ੀ-ਖੁਸ਼ੀ ਆਇਆ, ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵੱਸ ਨਹੀਂ ਚੱਲਦਾ, ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਕੇਸ ਹੀ ਪਾਉਣਾ ਝੂਠਾ, ਪਾ ਦਿਓ ਭਾਈ, ਤੁਸੀਂ ਬਾਹਲਾ ਕਸ਼ਟ ਕਰੋਗੇ, ਮੁੜ ਕੇ ਪੁਲਿਸ ਭੇਜੋਗੇ, ਮੈਂ ਆਪ ਹੀ ਆ ਜਾਂਦਾ, ਕਿਉਂਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ, ਮੈਂ ਨਹੀਂ ਆ ਸਕਦਾ ਸੀਗਾ। ਮਗਰ ਫਿਰ ਮੈਂ ਮਨ ਬਣਾਇਆ ਕਿ ਐਵੇਂ ਪੁਲਿਸ ਭੇਜਦੇ ਫਿਰਨਗੇ, ਇਹਨਾਂ ਨੇ ਝੂਠਾ ਸੱਚਾ ਕੋਈ ਕੇਸ ਬਣਾਉਣਾ, ਮੈਂ ਆਪ ਹੀ ਚੱਲਦਾ। ਔਰ ਜਿਸ ਐਸ I T ਦੇ ਚੇਅਰਮੈਨ ਤੇ ਵੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੇ ਜਥੇਦਾਰ ਸਾਹਿਬ ਗੁਰਦੇਵ ਸਿੰਘ ਕੌਂਕੇ ਸਾਹਿਬ ਦੇ ਜਿਹੜੀ ਉਸ 'ਚ ਵੀ ਇਹ ਸਿੱਟ ਦੇ ਮੈਂਬਰ, ਇਹ ਚੇਅਰਮੈਨ ਰਹਿ ਚੁੱਕੇ ਆ, ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਹਠੂਰ ਸਾਹਿਬ ਨੇ, ਜਿਹੜੇ ਗਵਾਹ ਨੇ, ਉਹ ਦੱਸ ਰਹੇ ਕਿ ਕਿਵੇਂ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ, ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ। ਸੋ ਜਿਹੜੇ ਚੇਅਰਮੈਨ ਸਾਹਿਬ ਨੇ, ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ, ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ, ਤੇ ਬਈ ਮੈਂ ਤਾਂ ਤੁਹਾਡਾ ਭਲਾ ਤੱਕਣ ਵਾਲਾ, ਮੈਂ ਅੱਜ ਫੇਰ ਆ ਗਿਆ। ਜਿੱਥੇ ਜ਼ੋਰ ਲੱਗਦਾ ਭਗਵੰਤ ਮਾਨਾ ਜ਼ੋਰ ਲਾ ਦੀ। ਹਾਂ, ਇਹ ਬੇਨਤੀ ਜ਼ਰੂਰ ਹੈ ਕਿ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ, ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ, ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲੈਣ ਕਿ ਹਾਈ ਕੋਰਟ ਦੇ ਆਰਡਰਾਂ 'ਚ ਕਿੱਥੇ ਨਹੀਂ ਲਿਖਿਆ ਕਿ ਮੈਨੂੰ ਸਿੱਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ। ਮਗਰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਕਿਉਂਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ।
ਹੁਣ ਬਹੁਤ ਨੇੜੇ ਪਹੁੰਚ ਗਈ ਇਨਵੈਸਟੀਗੇਸ਼ਨ। ਪਹਿਲਾਂ ਇਹ ਬਚਦੇ ਬਚਾਉਂਦੇ ਰਹੇ ਆ। ਪਰਚਾ ਜਿੱਥੋਂ ਤੱਕ ਗੱਲ ਹੈ, ਪਰਚਾ ਤੇ ਇਹਨਾਂ ਦਾ ਸਾਡੀ ਸਰਕਾਰ ਦੇ ਆਉਣ ਤੋਂ ਪਹਿਲਾਂ ਦਾ ਦਰਜ। ਝੂਠਾ ਪਰਚੇ ਦੀ ਜਿੱਥੋਂ ਤੱਕ ਗੱਲ ਹੈ, ਮਾਨ ਸਾਹਿਬ ਨੇ ਤੇ ਝੂਠੇ ਪਰਚਿਆਂ ਦਾ ਕਲਚਰ ਹੀ ਖਤਮ ਕਰਤਾ, ਜਿਹੜਾ ਅਕਾਲੀ ਕਾਂਗਰਸੀਆਂ ਤੇ ਤੇ ਕਾਂਗਰਸੀ ਆਪਣੀ ਸਰਕਾਰ ਦਾ ਟਾਈਮ ਅਕਾਲੀਆਂ ਤੇ, ਅਸੀਂ ਤੇ ਉਹ ਪਰੰਪਰਾ ਹੀ ਖਤਮ ਕਰਤੀ। ਸੋ Bikram Majithia ਤੇ ਬੜੇ ਸੰਜੀਦਾ ਤੇ ਗੰਭੀਰ ਆਰੋਪ ਹੈ ਔਰ ਐਲੀਗੇਸ਼ਨ ਵੀ ਡਰੱਗ ਦੇ ਕਾਰੋਬਾਰ ਨੂੰ ਲੈ ਕੇ, ਕਿਉਂਕਿ ਇਹਨਾਂ ਦੇ ਜਿਹੜੇ ਖਾਸ ਰਾਈਟ ਹੈਂਡ ਸੀਗੇ, ਚੈਲ ਹੋਵੇ, ਪਿੰਦਾ ਪਿੰਦਾ ਆਪਣਾ ਬਿੱਟੂ ਔਲਖ, ਤਮਾਮ ਜਿਹੜੇ ਲੋਕ ਸੀ ਜਿਹੜੇ ਡਰੱਗ ਲਾਰਡ ਦੇ ਨਾਮ ਤੇ ਜਾਣੇ ਜਾਂਦੇ, ਜਿਨ੍ਹਾਂ ਚੋਂ ਕੁਝ ਲੋਕ ਅਜੇ ਭਗੌੜੇ ਆ, ਔਰ ਜਿਹੜਾ ਭੋਲਾ ਕਨਵਿਕਟ ਹੋਇਆ ਇਸ ਇਸ਼ੂ ਤੇ, ਉਹਨੇ ਇਹਦਾ ਨਾਮ ਲਿਆ। ਸੋ ਇਨਵੈਸਟੀਗੇਸ਼ਨ ਹੈ, ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਇਸ ਤਰ੍ਹਾਂ ਘਬਰਾਉਣਾ ਨਹੀਂ ਚਾਹੀਦਾ। ਜੇ ਇਹਨਾਂ ਨੇ ਕੁਝ ਕੀਤਾ ਨਹੀਂ, ਤੇ ਜੇ ਇਹਨਾਂ ਨੇ ਕੀਤਾ ਹੈ ਤੇ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਵੀ ਹੋਣੀ ਆ, ਕਿਉਂਕਿ ਪੰਜਾਬ ਦੇ ਲੋਕਾਂ ਨੇ ਮਾਨ ਸਾਹਿਬ ਤੋਂ ਉਮੀਦਾਂ ਲਾਈਆਂ। ਨਸ਼ਿਆਂ
ਕੀ ਗ੍ਰਿਫਤਾਰੀ ਹੋ ਸਕਦੀ ਹੈ?
ਨਹੀਂ, ਦੇਖੋ, ਉਹ ਮਾਮਲਾ ਤੇ ਇਨਵੈਸਟੀਗੇਸ਼ਨ ਦਾ ਹੈ, ਵਾਟਐਵਰ ਦਾ ਉਹਨਾਂ ਦਾ ਜੋ ਪ੍ਰੋਸੈਸ ਹੈ, ਕਿਸ ਤਰ੍ਹਾਂ ਦੇ ਐਵੀਡੈਂਸ ਹੈ, ਕਿਸ ਤਰ੍ਹਾਂ ਦੀ ਪ੍ਰੋਸੀਜਰ ਹੈ, ਮੈਨੂੰ ਲੱਗਦਾ ਹੈ ਵੀ ਉਹ ਕਾਨੂੰਨ ਦੇ ਹਿਸਾਬ ਨਾਲ ਹੋਊਗਾ। ਲੇਕਿਨ ਇਹ ਜੇ ਹੁਣ ਕਰਤੂਤ ਕੀਤੀ ਹੋਊਗੀ ਤਾਂ ਪਹਿਲਾਂ ਵੀ ਤੇ ਅਰੈਸਟ ਹੋਈ ਆ, ਜੇਲ੍ਹ ਤੇ ਕੱਟ ਕੇ ਆਏ ਆ। ਸੋ ਇਹ ਕਹਿਣਾ ਵੀ ਝੂਠਾ ਪਰਚਾ, ਝੂਠੇ ਵਾਲਾ ਪਰਚਾ ਕੋਈ ਨਹੀਂ ਹੈ, ਕਾਨੂੰਨ ਦੇ ਹਿਸਾਬ ਨਾਲ ਕਰ।
ਦੂਸਰੇ ਵੀ।
ਸੋ ਤਾਜ਼ਾ ਅਪਡੇਟ ਦੇ ਲਈ ਸਿੱਧਾ ਰੁਖ ਕਰਦੇ ਹਾਂ ਪਟਿਆਲਾ ਦਾ, ਜਿੱਥੋਂ ਕਿ ਮੇਰੇ ਸਹਿਯੋਗੀ ਅਮਨ ਭਾਰਦਵਾਜ ਜੁੜ ਚੁੱਕੇ ਨੇ। ਅਮਨ, ਲਗਾਤਾਰ ਚਾਰ ਘੰਟੇ ਤੋਂ SIT ਦੇ ਵੱਲੋਂ Bikram Majithia ਨੂੰ ਸਵਾਲ ਜਵਾਬ ਕੀਤੇ ਜਾ ਰਹੇ ਨੇ। ਕੀ ਕੁਝ ਜਾਣਕਾਰੀ ਹੈ, ਬਾਹਰ ਦੀਆਂ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਕਿਸ ਤਰ੍ਹਾਂ ਦੇ ਸਵਾਲ ਜਵਾਬ ਜਿਹੜੇ ਕਿ ਇਸ ਪੁੱਛਗਿੱਛ ਦੇ ਦੌਰਾਨ ਕੀਤੇ ਜਾ ਰਹੇ ਨੇ, ਤੇ ਮੰਨਿਆ ਜਾਵੇ ਕਿ ਇਹ ਪੁੱਛਗਿੱਛ ਹੋਰ ਵੀ ਲੰਬੀ ਚੱਲ ਸਕਦੀ, ਹਾਲਾਂਕਿ ਚਾਰ ਘੰਟੇ ਬੀਤ ਚੁੱਕੇ ਨੇ।
ਦੇਖੋ ਪਰਮਿੰਦਰ, ਕਿਉਂਕਿ ਇਹ ਦਸ ਦਿਨਾਂ ਦੇ ਅੰਦਰ ਤੀਜੀ ਦਫਾ ਨੋਟਿਸ ਹੋਇਆ ਸੀਗਾ ਅੱਜ ਲਈ। ਇਸ ਤੋਂ ਪਹਿਲਾਂ ਅਠਾਰਾਂ ਤਰੀਕ ਨੂੰ ਸੱਦਿਆ ਸੀਗਾ SIT ਨੇ Bikram Singh Majithia ਨੂੰ, ਉਸ ਤੋਂ ਇਲਾਵਾ ਫਿਰ ਸਤਾਈ ਤਰੀਕ ਨੂੰ ਸੱਦਿਆ, ਫਿਰ ਤੀਹ ਨੂੰ ਸੱਦਿਆ, ਤਾਂ ਦਸ ਦਿਨਾਂ ਦੇ ਅੰਦਰ ਤੀਜੀ ਦਫਾ ਹੈ। ਔਰ ਇਸ ਦੇ ਅੰਦਰ ਜਿਹੜੀ ਅਗਰੈਸਿਵਨੈਸ ਖਾਸ ਕਰਕੇ SIT ਦਿਖਾ ਰਹੀ ਹੈ, ਤਾਂ ਉਹ ਪੁੱਛਗਿੱਛ ਵੀ ਲਾਜ਼ਮੀ ਤੌਰ ਤੇ ਉਸੇ ਟਰੈਕ ਤੇ ਹੋ ਸਕਦੀ ਹੈ, ਕਿਉਂਕਿ ਜਦੋਂ ਅਠਾਰਾਂ ਤਰੀਕ ਨੂੰ ਬੁਲਾਇਆ ਗਿਆ ਉਸ ਵੇਲੇ ਵੀ ਕੁਐਸਚਨਰੀ ਜਿਹੜੀ ਹੈ ਪੂਰੀ ਸਵਾਲਾਂ ਦੀ ਡਿਟੇਲ ਦੋ ਹਜ਼ਾਰ ਸੱਤ ਤੋਂ ਪਹਿਲਾਂ, ਦੋ ਹਜ਼ਾਰ ਸੱਤ ਤੋਂ ਬਾਅਦ ਜਿਹੜੀ SIT ਨੂੰ ਫੈਕਟਸ ਲੱਗਦੇ ਨੇ, ਦੋ ਹਜ਼ਾਰ ਇੱਕੀ ਦੀ ਕਿਉਂਕਿ ਇਹ ਐਫ ਆਈ ਆਰ ਹੈ, ਤਾਂ ਉਸ ਤੋਂ ਇਲਾਵਾ ਕਿਸ ਤਰੀਕੇ ਦਾ ਜਿਹੜੀਆਂ ਹੋਰ ਏਜੰਸੀਜ਼ ਨੇ ਜਾਂਚ ਕੀਤੀਆਂ, ਤਾਂ ਪੂਰੀ ਕੁਐਸਚਨਰੀ ਜਿਹੜੀ ਹੈ ਬਣਾ ਕੇ ਦੇਈ ਹੈ।
ਹੂੰ
ਔਰ ਇਸ ਤੇ ਕਿਉਂਕਿ ਜਿਹੜੀ ਇਹ ਸਵਾਲ ਜਵਾਬ ਦੇ ਲਈ ਪੂਰੇ ਇੱਕ ਸਵਾਲਾਂ ਦੀ ਚਿੱਠੀ ਦੇਈ ਸੀ SIT ਨੇ ਅਠਾਰਾਂ ਤਰੀਕ ਨੂੰ, ਉਸ ਤੇ ਦੋ ਚਿੱਠੀਆਂ Bikram Majithia ਨੇ ਵੀ ਲਿਖੀਆਂ ਛੱਬੀ ਤਰੀਕ ਨੂੰ ਅਤੇ ਅਠਾਈ ਤਰੀਕ ਨੂੰ, ਕਿ ਚਾਰ ਹਫ਼ਤਿਆਂ ਦਾ ਟਾਈਮ ਦਿੱਤਾ ਜਾਏ, ਜਿਹੜੀ ਜਿਹੜੇ ਸਵਾਲ SIT ਜਾਣਨਾ ਚਾਹੁੰਦੀ ਹੈ ਉਸ ਉਹ ਤੱਥ ਇਕੱਠੇ ਕਰਨ ਲਈ ਉਹਨਾਂ ਚੀਜ਼ਾਂ ਲਈ ਟਾਈਮ ਲੱਗੇਗਾ, ਤਾਂ ਇਸ ਕਰਕੇ ਟਾਈਮ ਦਿੱਤਾ ਜਾਏ।
ਹੂੰ
ਔਰ ਨਾਲ ਇਹ ਵੀ ਹਵਾਲਾ ਦਿੱਤਾ ਗਿਆ ਕਿ ਸ਼ਹੀਦੀ ਜੋੜ ਮੇਲਾ ਹੈ, ਪਰਿਵਾਰਿਕ ਰੁਝੇਵੇਂ ਨੇ ਜਾਂ ਹੋਰ ਚੀਜ਼ਾਂ ਨੇ, ਸਿਆਸੀ ਤੌਰ ਤੇ ਰੁਝੇਵੇਂ ਨੇ, ਤਾਂ ਇਸ ਚੀਜ਼ ਨੂੰ ਇਸ ਦਾ ਪਰਹੇਜ਼ ਕੀਤਾ ਜਾਏ SIT ਵੱਲੋਂ। ਔਰ ਦੂਸਰਾ ਤਰਕ ਜਿਹੜਾ ਇੱਕ ਅਕਾਲੀ ਦਲ ਔਰ Bikram Majithia ਵੱਲੋਂ ਦਿਆ ਗਿਆ ਜਦੋਂ ਇੱਥੇ ਪਹੁੰਚੇ ਅੱਜ ਸਵੇਰੇ, ਆ ਚਿੱਠੀ ਨਸ਼ਰ ਕੀਤੀ ਗਈ। ਇਹ ਚਿੱਠੀ ਦੇ ਅੰਦਰ ਕਿਉਂਕਿ ਇਹ ਹੋਮ ਡਿਪਾਰਟਮੈਂਟ ਦੇ ਪੰਜਾਬ ਸਰਕਾਰ ਦੇ ਆਰਡਰ ਨੇ, ਇਸ ਅੰਦਰ ਉਨੱਤੀ ਤਰੀਕ ਦੀ ਇਹ ਨੋਟੀਫਿਕੇਸ਼ਨ ਹੈ, ਆਰਡਰ ਕੱਢੇ ਗਏ ਕਿ ਮੁਖਵਿੰਦਰ ਸਿੰਘ ਛੀਨਾ ਜਿਹੜੇ SIT ਮੁਖੀ ਨੇ ਉਹ ਰਿਟਾਇਰ ਹੋ ਰਹੇ ਨੇ ਔਰ ਉਹਨਾਂ ਦੀ ਆਖਰੀ ਤਰੀਕ ਇਕੱਤੀ ਬਾਰਾਂ ਲਿਖੀ ਹੋਈ ਹੈ ਔਰ ਸ਼ਨੀਵਾਰ ਐਤਵਾਰ ਹੈ, ਕਿਉਂਕਿ ਅੱਜ ਸ਼ਨੀਵਾਰ ਹੈ, ਕੱਲ ਐਤਵਾਰ ਹੈ, ਤਾਂ ਦੋ ਦਿਨ ਛੁੱਟੀ ਰਹਿੰਦੀ ਹੈ। ਤਾਂ SIT ਨੂੰ ਇਹ ਸਵਾਲ ਖਾਸ ਕਰਕੇ ਅਕਾਲੀ ਦਲ ਕਰ ਰਿਹਾ ਕਿ ਦੋ ਦਿਨ ਸ਼ਨੀ ਐਤਵਾਰ ਛੁੱਟੀ ਵਾਲੇ ਦਿਨ ਵੀ ਬੁਲਾਣਾ, ਸੰਮਨ ਕਰਨਾ, ਔਰ ਉਹ ਵੀ ਉਦੋਂ ਜਦੋਂ ਤੁਸੀਂ ਇਕੱਤੀ ਤਰੀਕ ਨੂੰ ਲਿਖਤੀ ਰੂਪ 'ਚ ਰਿਟਾਇਰ ਹੋ ਰਹੇ ਹੋ, ਤਾਂ ਇਸ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਇਨ ਸਾਰੀ ਚੀਜ਼ਾਂ ਨੂੰ ਲੈ ਕੇ ਪਰ ਜਿਹੜੀ ਐਗਰੈਸਿਵਨੈਸ ਹੈਗੀ ਹੈ ਜਾਂ ਕਿਆ ਇੱਕ ਕਿਉਰਿਓਸਿਟੀ ਹੈਗੀ ਹੈ ਐਸਆਈਟੀ ਦੀ, ਉਹ ਲਾਜ਼ਮੀ ਤੌਰ ਤੇ ਅਕਾਲੀ ਦਲ ਉਸ ਤੇ ਸਵਾਲ ਕਰ ਰਿਹਾ ਹੈ। ਪੁੱਛਗਿੱਛ ਲਗਾਤਾਰ ਜਾਰੀ ਹੈ, ਕਿਉਂਕਿ ਸਾਢੇ ਗਿਆਰਾਂ ਤੋਂ Bikram Majithia ਇੱਥੇ ਪਹੁੰਚੇ ਹੋਏ ਨੇ, ਨਾਲ ਲੀਗਲ ਟੀਮ ਅਕਾਲੀ ਦਲ ਦੀ ਹੈ ਤਾਂ ਉਹ ਵੀ ਅੰਦਰ ਮੌਜੂਦ ਹੈ। ਔਰ ਖਾਸ ਕਰਕੇ ਜਿਹੜਾ ਐਸਆਈਟੀ ਦਾ ਪ੍ਰੋਸੈਸ ਰਹਿੰਦਾ ਹੈ, ਜਿਸ ਚੀਜ਼ ਦਾ ਮੈਂ ਜ਼ਿਕਰ ਵੀ ਕੀਤਾ ਕਿ ਦੋ ਹਜ਼ਾਰ ਸੱਤ ਤੋਂ ਪਹਿਲਾਂ ਜਾਂ ਉਸ ਤੋਂ ਬਾਅਦ ਜੋ ਸੀਬੀਆਈ ਨੇ ਜਾਂਚ ਕੀਤੀ, ਪੰਜਾਬ ਦੀ ਐਸਆਈਟੀ ਦੀ ਫਾਈਂਡਿੰਗ ਹੈ, ਕਿਉਂਕਿ ਇਸ ਦੇ ਅੰਦਰ ਦੋ ਤੋਂ ਤਿੰਨ ਦਫਾ ਐਸਆਈਟੀ ਦਾ ਜ਼ਿਕਰ ਹੋਇਆ ਹੈ। ਇਸ ਤੋਂ ਪਹਿਲਾਂ ਜਦੋਂ ਮੁਖਵਿੰਦਰ ਸਿੰਘ ਛੀਨਾ ਉਹਨਾਂ ਦੀ ਜਿਹੜੀ ਮਈ 'ਚ ਐਸਆਈਟੀ ਬਣੀ ਹੈ, ਇਸ ਤੋਂ ਪਹਿਲਾਂ ਪਰਮਿੰਦਰ ਜਿਹੜੀ ਐਸਆਈਟੀ ਬਣੀ ਸੀ ਉਸ ਤੇ ਵੀ ਇਸੀ ਕਰਕੇ ਉਸ ਨੂੰ ਬਦਲਿਆ ਗਿਆ ਕਿ ਤੁਸੀਂ ਅਰੈਸਟ ਕਿਉਂ ਨਹੀਂ ਕੀਤਾ।
ਜੀ
ਤਾਂ ਅੱਜ ਵੀ ਐਸਆਈਟੀ ਉੱਤੇ ਐਸਆਈਟੀ ਦੇ ਉੱਤੇ ਇੱਕ ਇੱਕ ਤਰੀਕੇ ਦਾ ਪ੍ਰੈਸ਼ਰ ਕਹਿ ਸਕਦੇ ਹਾਂ ਜਾਂ ਇਸ ਇਸ ਤਰੀਕੇ ਦਾ ਸਵਾਲ ਜ਼ਰੂਰ ਕਹਿ ਸਕਦੇ ਹਾਂ, ਜੇ ਪਿਛਲੀ ਐਸਆਈਟੀਆਂ ਨੇ ਅਰੈਸਟ ਨਹੀਂ ਕੀਤਾ ਤਾਂ ਕਿਆ ਇਹ ਐਸਆਈਟੀ ਅਰੈਸਟ ਕਰਕੇ ਵਿਖਾਏਗੀ ਜਾਂ ਨਹੀਂ? ਔਰ ਖਾਸ ਕਰਕੇ ਜਿਹੜੀ ਇਸ ਕੇਸ ਦੇ ਅੰਦਰ ਫੈਕਚੁਅਲ ਫਾਈਂਡਿੰਗ ਕਿਆ ਹੈ, ਕਿਉਂਕਿ ਪੋਲੀਟੀਕਲ ਸਟੇਟਮੈਂਟ ਅਸੀਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਜਾਂ ਕਾਂਗਰਸ ਨੇ ਜਦੋਂ ਸਿਧਾਰਥ ਚੱਟੋਪਾਧਿਆਏ ਡੀਜੀਪੀ ਸੀਗੇ ਇੱਕੀ ਦਿਨਾਂ ਦੇ, ਤਾਂ ਉਹਨਾਂ ਨੇ ਐਫ ਆਈ ਆਰ ਕੀਤੀ, ਪਰ ਐਸਆਈਟੀ ਦੇ ਕੋਲ ਫਾਈਂਡਿੰਗ ਕਿਆ ਹੈ?
ਹੂੰ
ਐਸਆਈਟੀ ਨੇ ਕਿਹੜੇ ਨਵੇਂ ਤੱਥ ਲੱਭੇ ਨੇ ਜੋ ਕਿ ਪੰਜ ਮਹੀਨਿਆਂ 'ਚ ਪੁੱਛਗਿੱਛ ਲਈ ਸੰਮਨ ਨਹੀਂ ਕੀਤਾ ਗਿਆ, ਪਰ ਅਚਾਨਕ ਦਸ ਦਿਨਾਂ ਦੇ ਅੰਦਰ ਤਿੰਨ ਦਫਾ ਸੰਮਨ ਕੀਤਾ ਗਿਆ।
ਜੀ
ਔਰ ਇਸ ਤੋਂ ਇਲਾਵਾ ਕੌਂਕੇ ਉਹਨਾਂ ਦਾ ਜ਼ਿਕਰ ਕੀਤਾ, ਜਥੇਦਾਰ ਕੌਂਕੇ ਉਹਨਾਂ ਦੇ ਅੰਦਰ ਵੀ ਐਸਆਈਟੀ ਦੀ ਮੁਖੀ ਜਿਹੜੇ ਨੇ ਉਹ ਮੁਖਵਿੰਦਰ ਸਿੰਘ ਚੀਨਾ ਸੀਗੇ। ਇਹ Bikram ਮਜੀਠੀਆ ਦਾ ਕਹਿਣਾ ਹੈ ਕਿ ਉਸ ਵੇਲੇ ਵੀ ਗਾਲੀ ਗਲੋਚ ਕੀਤਾ ਗਿਆ, ਹੋਰ ਚੀਜ਼ਾਂ ਦੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਨੇ। ਔਰ ਦੂਸਰੀ ਅਹਿਮ ਗੱਲ, ਜਦੋਂ ਐਫ ਆਈ ਆਰ ਹੋਈ, ਸਿਧਾਰਥ ਚੱਟੋਪਾਧਿਆਏ ਜਦੋਂ ਡੀਜੀਪੀ ਸੀਗੇ ਔਰ ਹੁਣ ਮੁਖਵਿੰਦਰ ਸਿੰਘ ਚੀਨਾ, ਇਹ ਦੋਨੋਂ ਅਜਿਹੇ ਆਈਪੀਐਸ ਅਫਸਰ ਨੇ ਜੋ ਕਿ ਪ੍ਰਧਾਨ ਮੰਤਰੀ ਦੀ ਸੁਰੱਖਿਆ ਬ੍ਰੀਚ ਦੇ ਅੰਦਰ ਸ਼ੋਕੋਜ਼ ਨੋਟਿਸ ਤੇ ਅਤੇ ਚਾਰਜ ਸ਼ੀਟ ਨੇ। ਤਾਂ ਇਹ Bikram ਮਜੀਠੀਆ ਦਾ ਕਹਿਣਾ ਹੈ।
ਜੀ
ਤਾਂ ਉਨ ਸਾਰੀ ਚੀਜ਼ਾਂ ਨੂੰ ਵੀ ਦੇਖਿਆ ਜਾ ਰਿਹਾ ਹੈ।
ਜੀ ਠੀਕ ਹੈ ਜੀ ਜੀ
ਪਰ ਇਹ ਜਿਹੜਾ ਮਾਮਲਾ ਹੈ, ਕਿਉਂਕਿ ਛੇ ਹਜ਼ਾਰ ਕਰੋੜ ਦਾ ਡਰੱਗ ਨੈਕਸਸ ਸੀਗਾ, ਤਾਂ ਉਸ ਉਸ ਨੈਕਸਸ ਨੂੰ ਅਕਾਲੀ ਸਰਕਾਰ ਵੇਲੇ ਲਿਆਂਦਾ ਗਿਆ ਬਾਹਰ ਔਰ ਉਸ ਵੇਲੇ ਕਾਰਵਾਈ ਦਾ ਦਾਅਵਾ ਕੀਤਾ ਗਿਆ, ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਸਵਾਲ ਇਹ ਜ਼ਰੂਰ ਨੇ, ਲੇਕਿਨ ਪੁੱਛਗਿੱਛ ਜਾਰੀ ਹੈ।
ਜੀ ਜੀ
ਇਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ ਕਿ ਨਵੀਂ ਫਾਈਂਡਿੰਗ ਐਸਆਈਟੀ ਕੀ ਕਰਦੀ ਹੈ ਔਰ ਜੇ ਅਰੈਸਟ ਕਰਦੀ ਹੈ ਤਾਂ ਕਿਹਨਾਂ ਗਰਾਊਂਡਸ ਤੇ ਕਰਦੀ ਹੈ, ਜਾਂ ਕਿਉਂਕਿ ਬੇਲ ਤੇ Bikram Majithia ਨੇ ਔਰ ਉਸ ਤੋਂ ਇਲਾਵਾ ਤਮਾਮ ਇਲਜ਼ਾਮਾਤ ਨੇ ਜੋ ਐਸਆਈਟੀ ਨੂੰ ਲੈ ਕੇ ਲਗਾਏ ਜਾ ਰਹੇ ਨੇ ਕਿ ਦੋ ਦਿਨ ਛੁੱਟੀ ਹੈ ਔਰ ਇਕੱਤੀ ਤਰੀਕ ਨੂੰ ਰਿਟਾਇਰ ਹੋ ਰਹੇ ਨੇ, ਉਸ ਤੋਂ ਪਹਿਲਾਂ ਐਸਆਈਟੀ ਪੋਲੀਟੀਕਲ ਪ੍ਰੈਸ਼ਰ ਦੇ ਔਰ ਪੋਲੀਟੀਕਲ ਵੈਂਡੇਟੇ ਦਾ ਕਰਕੇ ਇਹ ਕਾਰਵਾਈ ਕਰ ਰਹੀ ਹੈ।
ਹੂੰ ਠੀਕ ਹੈ ਹੂੰ ਠੀਕ ਹੈ ਠੀਕ ਹੈ ਅਮਨ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ।
ਲੇਕਿਨ ਨਵੀਂ ਫਾਈਂਡਿੰਗ ਕੀ ਨੇ?
ਸੋ ਲਗਾਤਾਰ Bikram Majithia ਨੂੰ ਸਵਾਲ ਜਵਾਬ ਕੀਤੇ ਜਾ ਰਹੇ ਨੇ ਐਸਆਈਟੀ ਦੇ ਵੱਲੋਂ। ਪਟਿਆਲਾ ਦੇ ਦਰਅਸਲ ਇਹ ਪੂਰੀ ਪੁੱਛਗਿੱਛ ਜਾਰੀ ਹੈ, ਚਾਰ ਘੰਟੇ ਫਿਲਹਾਲ ਬੀਤ ਚੁੱਕੇ ਨੇ। ਵੇਖਣਾ ਹੋਵੇਗਾ ਕਿ ਆਖਰਕਾਰ ਆ ਕਦੋਂ ਤੱਕ ਇਹ ਪੁੱਛਗਿੱਛ ਜਾਰੀ ਰਹਿੰਦੀ ਹੈ ਤੇ ਇਸ ਦੌਰਾਨ ਕਿਹੜੇ ਤੱਥ, ਕਿਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆਉਂਦੀ ਹੈ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਨਿਕਾਰਾਗੁਆ ਦੇ ਵਿੱਚ ਮਨੁੱਖੀ ਤਸਕਰੀ ਦੇ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਮਨੁੱਖੀ ਤਸਕਰੀ ਦੇ ਕੇਸ ਦੀ ਜਾਂਚ ਕਰਵਾਈ ਜਾਵੇਗੀ ਪੰਜਾਬ ਸਰਕਾਰ ਦੇ ਵੱਲੋਂ। punjab police ਦੇ ਵੱਲੋਂ ਚਾਰ ਮੈਂਬਰੀ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ। ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਦੀ ਅਗਵਾਈ ਦੇ ਹੇਠ ਐਸਆਈਟੀ ਬਣਾਈ ਗਈ ਹੈ ਤੇ ਜਲਦ ਜਾਂਚ ਪੂਰੀ ਕਰਕੇ ਰਿਪੋਰਟ ਸੌਂਪਣ ਦੇ ਹੁਕਮ ਦਿੱਤੇ ਗਏ ਨੇ। ਦਰਅਸਲ ਨਿਕਾਰਾਗੁਆ ਦੇ ਵਿੱਚ ਮਨੁੱਖੀ ਤਸਕਰੀ ਦੇ ਮਾਮਲੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਮਨੁੱਖੀ ਤਸਕਰੀ ਦੇ ਕੇਸ ਦੀ ਹੁਣ ਪੰਜਾਬ ਸਰਕਾਰ ਆਪਣੇ ਪੱਧਰ ਤੇ ਜਾਂਚ ਕਰਵਾਵੇਗੀ। ਇਸ ਨੂੰ ਲੈ ਕੇ punjab police ਦੇ ਵੱਲੋਂ ਚਾਰ ਮੈਂਬਰੀ ਐਸਆਈਟੀ ਦਾ ਗਠਨ ਕਰ ਦਿੱਤਾ ਗਿਆ ਹੈ। ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਦੀ ਅਗਵਾਈ ਦੇ ਹੇਠ ਦਰਅਸਲ ਇਹ ਐਸਆਈਟੀ ਦਾ ਗਠਨ ਕੀਤਾ ਗਿਆ। ਐਸਆਈਟੀ ਬਣਾਈ ਗਈ ਹੈ ਤੇ ਜਲਦ ਜਾਂਚ ਪੂਰੀ ਕਰਕੇ ਰਿਪੋਰਟ ਸੌਂਪਣ ਦੇ ਵੀ ਹੁਕਮ ਦਿੱਤੇ ਗਏ ਨੇ। ਇਸੇ ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਪੰਕਜ ਕਪਾਈ ਜੁੜੇ ਹੋਏ ਨੇ। ਆ ਪੰਕਜ, ਵਿਸਤਾਰ ਦੇ ਨਾਲ ਜਾਣਨਾ ਚਾਹਾਂਗੇ ਪੂਰਾ ਮਾਮਲਾ ਕੀ ਹੈ ਜਿਸ ਨੂੰ ਲੈ ਕੇ ਹੁਣ ਐਸਆਈਟੀ ਦਾ ਵੀ ਗਠਨ ਕਰ ਦਿੱਤਾ ਗਿਆ।
ਪਰਮ ਪਰਮਿੰਦਰ, ਤੁਹਾਨੂੰ ਯਾਦ ਹੋਏਗਾ ਕਿ ਤਿੰਨ ਸੌ ਤਿੰਨ ਭਾਰਤੀ ਯਾਤਰੀ ਇਹ ਇੱਕ ਫਲਾਈਟ ਦੇ ਵਿੱਚ ਮੌਜੂਦ ਸੀਗੇ ਔਰ ਇਹ ਜਾਣਕਾਰੀ ਮਿਲੀ ਕਿ ਇਹਨਾਂ ਦੀ ਤਸਕਰੀ, ਮਨੁੱਖੀ ਤਸਕਰੀ ਜਿਹੜੀ ਹੈ ਉਹ ਹੋ ਰਹੀ ਹੈ। ਤਾਂ ਉਸ ਤੋਂ ਬਾਅਦ ਚਾਰ ਦਿਨ ਇਹ ਫਲਾਈਟ ਜਿਹੜੀ ਆ ਉਹ ਫਰਾਂਸ ਦੇ ਵਿੱਚ ਰੁਕੀ ਰਹੀ ਔਰ ਉਸ ਦੇ ਵਿੱਚ ਦੋ ਸੌ ਛਿਹੱਤਰ ਜਿਹੜੇ ਜਿਹੜੇ ਨਾਗਰਿਕ ਸੀਗੇ ਉਹ ਵਾਪਸ ਫਲਾਈਟ ਤੋਂ ਵਾਪਸ ਮੁੰਬਈ ਆ ਗਏ, ਭਾਰਤ ਆ ਗਏ ਔਰ ਉਹਨਾਂ ਦੇ ਵਿੱਚ ਜ਼ਿਆਦਾਤਰ ਪੰਜਾਬ ਨਾਲ ਸੰਬੰਧਿਤ ਸੀਗੇ ਔਰ ਗੁਜਰਾਤ ਨਾਲ ਸੰਬੰਧਿਤ ਸੀਗੇ। ਤਾਂ ਇਹ ਕਿਵੇਂ ਉੱਥੇ ਜਾ ਰਹੇ ਸੀਗੇ, ਕੀ ਉੱਥੇ ਕਰਨਾ ਸੀ, ਕਿੰਨਾ ਵੱਲੋਂ ਭੇਜਿਆ ਗਿਆ, ਪੈਸੇ ਲੈ ਕੇ ਗਏ, ਕਿੰਨੇ ਪੈਸੇ ਲਏ, ਕਿਵੇਂ ਗਏ, ਇਹ ਸਾਰੀ ਜਾਣਕਾਰੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਕੀਤੀ ਜਾਏਗੀ। ਔਰ ਇਸ ਦੇ ਲਈ ਹੁਣ ਡੀਜੀਪੀ ਦੇ ਆਦੇਸ਼ਾਂ ਤੋਂ ਬਾਅਦ ਬਿਊਰੋ ਆਫ ਇਨਵੈਸਟੀਗੇਸ਼ਨ ਦੇ ਡਾਇਰੈਕਟਰ ਨੇ ਐਲ ਕੇ ਯਾਦਵ, ਉਹਨਾਂ ਦੇ ਵੱਲੋਂ ਇੱਕ ਐਸਆਈਟੀ ਗਠਿਤ ਕੀਤੀ ਗਈ ਹੈ ਔਰ ਇਸ ਐਸਆਈਟੀ ਦੇ ਵਿੱਚ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਰਣਧੀਰ ਕਪੂਰ ਨੇ, ਇਸ ਤੋਂ ਇਲਾਵਾ ਤਿੰਨ ਮੈਂਬਰ ਹੋਰ ਨੇ ਜਿਨ੍ਹਾਂ ਦੇ ਵਿੱਚ ਲੁਧਿਆਣਾ ਜਸਰੂਪ ਕੌਰ ਬਾਠ ਅਤੇ ਡੀਐਸਪੀ ਫਿਰੋਜ਼ਪੁਰ ਬਲਕਾਰ ਸਿੰਘ ਸੰਧੂ ਅਤੇ ਡੀਐਸਪੀ ਹੈੱਡਕੁਆਟਰ ਪਟਿਆਲਾ ਦਲਬੀਰ ਸਿੰਘ ਸਿੱਧੂ ਇਹ ਰਹਿਣਗੇ।
ਜੀ
ਔਰ ਜਲਦ ਤੋਂ ਜਲਦ ਇਹ ਇਨਵੈਸਟੀਗੇਸ਼ਨ ਕੀਤੀ ਜਾਏਗੀ, ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਏਗੀ ਕਿ ਕਿੰਨਾਂ ਨੇ ਇਹਨਾਂ ਨੂੰ ਜਿਹੜਾ ਵਾ ਫਲਾਈਟ ਦੇ ਵਿੱਚ ਬਿਠਾਇਆ ਸੀ, ਕੀ ਮਕਸਦ ਸੀ, ਕਿਵੇਂ ਜਾ ਰਹੇ ਸੀਗੇ, ਕਿੰਨੇ ਪੈਸੇ ਦਿੱਤੇ ਗਏ ਸੀਗੇ ਔਰ ਜਿਹੜੇ ਏਜੰਟ ਦੇ ਜ਼ਰੀਏ ਜਾ ਰਹੇ ਸੀ ਕੀ ਇਹਨਾਂ ਵੇਚਿਆ ਜਾ ਰਿਹਾ ਸੀਗਾ ਜਾਂ ਫਿਰ ਇਹ ਕੋਈ ਕੰਟਰੈਕਟ ਤੇ ਜਾ ਰਹੇ ਸੀਗੇ। ਇਹ ਸਾਰੀ ਇਨਵੈਸਟੀਗੇਸ਼ਨ ਕਰਕੇ ਜਿਹੜੀ ਹੈ ਰਿਪੋਰਟ ਜਲਦ ਤੋਂ ਜਲਦ ਦਿੱਤੀ ਜਾਏਗੀ।
ਜੀ
ਪਰਮਿੰਦਰ।
ਆ ਠੀਕ ਹੈ ਪੰਕਜ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਦਰਅਸਲ ਨਿਕਾਰਾਗੁਆ ਦੇ ਵਿੱਚ ਮਨੁੱਖੀ ਤਸਕਰੀ ਦੇ ਮਾਮਲੇ ਨਾਲ ਜੁੜੀ ਹੋਈ ਵੱਡੀ ਖਬਰ ਹੈ। ਮਨੁੱਖੀ ਤਸਕਰੀ ਦੇ ਕੇਸ ਦੀ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਾਂਚ ਕਰਵਾਈ ਜਾਵੇਗੀ ਤੇ punjab police ਨੇ ਇਸ ਨੂੰ ਲੈ ਕੇ ਚਾਰ ਮੈਂਬਰੀ ਐਸਆਈਟੀ ਦਾ ਵੀ ਗਠਨ ਕਰ ਦਿੱਤਾ ਗਿਆ। ਸ੍ਰੀ ਦਰਬਾਰ ਸਾਹਿਬ ਪਹੁੰਚੇ ਨੇ ਪੰਜਾਬ ਦੇ ਗਵਰਨਰ, ਗੁਰੂ ਘਰ ਦੇ ਵਿੱਚ ਨਤਮਸਤਕ ਹੋਏ ਨੇ ਬਨਵਾਰੀ ਲਾਲ ਪੁਰੋਹਿਤ। ਬਨਵਾਰੀ ਲਾਲ ਪੁਰੋਹਿਤ ਨੇ ਗੁਰੂ ਘਰ ਦਾ ਆਸ਼ੀਰਵਾਦ ਲਿਆ। ਐਸਜੀਪੀਸੀ ਦੇ ਵੱਲੋਂ ਇਸ ਦੌਰਾਨ ਗਵਰਨਰ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਗਵਰਨਰ ਦੇ ਅੱਗੇ ਬੰਦੀ ਸਿੰਘਾਂ ਦਾ ਵੀ ਮੁੱਦਾ ਚੁੱਕਿਆ ਗਿਆ। ਜਦੋਂ ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਅੰਮ੍ਰਿਤਸਰ ਪਹੁੰਚੇ, ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਤੇ ਇਸ ਦੌਰਾਨ ਸ਼੍ਰੋਮਣੀ ਕਮੇਟੀ ਦੇ ਵੱਲੋਂ ਲਗਾਤਾਰ ਜਿੱਥੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਗਵਰਨਰ ਦੇ ਅੱਗੇ ਇੱਕ ਵਾਰ ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਗਿਆ ਹੈ। ਪਿਛਲੇ ਦਿਨੀ ਸ਼੍ਰੋਮਣੀ ਕਮੇਟੀ ਦੇ ਵਫਦ ਦੇ ਵੱਲੋਂ ਵੀ ਗਵਰਨਰ ਦੇ ਨਾਲ ਮੁਲਾਕਾਤ ਕੀਤੀ ਗਈ, ਉਸ ਵੇਲੇ ਵੀ ਇਹ ਮੁੱਦਾ ਉਹਨਾਂ ਦੇ ਅੱਗੇ ਰੱਖਿਆ ਗਿਆ ਸੀਗਾ ਤੇ ਜਦੋਂ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਪਹੁੰਚੇ ਤੇ ਇਸ ਮੌਕੇ ਵੀ ਐਸਜੀਪੀਸੀ ਦੇ ਵੱਲੋਂ ਬੰਦੀ ਸਿੰਘਾਂ ਦਾ ਮੁੱਦਾ ਚੁੱਕਿਆ ਗਿਆ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਦੀ ਸਿੰਘਾਂ ਦੀ ਰਿਹਾਈ ਲਈ ਵੱਡਾ ਸੰਘਰਸ਼ ਲੜ ਰਹੀ ਹੈ। ਸੋ ਉਸ ਸਬੰਧ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਈ ਗਈ। ਉਸ ਕਮੇਟੀ ਬਣਨ ਤੋਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀਹ ਦਸੰਬਰ ਦਾ ਇੱਕ ਮਾਰਚ ਰੱਖਿਆ ਸੀ। ਉਹ ਮਾਰਚ ਦਾ ਮਤਲਬ ਇਹ ਸੀਗਾ ਕਿ ਜਿਹੜੇ ਇਹ ਕਿਨਾ ਦੁਨੀਆ ਭਰ ਦੇ ਵਿੱਚੋਂ ਸਿੱਖ ਭਾਵਨਾਵਾਂ ਦੇ ਨਾਲ ਜਿਹੜੇ ਸਾਈਨ ਕਰਾਏ ਗਏ ਸੀ, ਇੱਕ ਪੱਤਰ ਜਿਹੜੇ ਆ ਬੰਦੀ ਸਿੰਘਾਂ ਦੀ ਰਿਹਾਈ ਲਈ ਜੋ ਮਤ ਸੀਗਾ, ਉਹ ਸ਼੍ਰੋਮਣੀ ਕਮੇਟੀ ਨੇ ਜਿਹੜਾ ਜਿਹੜਾ ਬਣਵਾਇਆ ਸੀ, ਉਹ ਜਿਹੜਾ ਵਾ ਅਸੀਂ ਰਾਸ਼ਟਰਪਤੀ ਨੂੰ ਦੇਣ ਜਾ ਰਹੇ ਸੀ। ਉਹ ਉਸ ਦੇ ਵਿੱਚ ਉਦੋਂ ਬਾਅਦ ਕਮੇਟੀ ਦਾ ਗਠਨ ਹੁੰਦਾ, ਕਮੇਟੀ ਦੇ ਮੈਂਬਰਾਂ ਵੱਲੋਂ ਇੱਕ ਰਾਏ ਆਉਂਦੀ ਆ ਕਿ ਪਹਿਲਾਂ ਗੱਲਬਾਤ ਦਾ ਦੌਰ ਚਲਾਇਆ ਜਾਵੇ। ਸੋ ਪੰਥ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖ ਕੇ, ਬੰਦੀ ਸਿੰਘਾਂ ਦੀ ਰਿਹਾਈ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖ ਕੇ ਉਹ ਮਾਰਚ ਜਿਹੜਾ ਮੁਲਤਵੀ ਕੀਤਾ ਗਿਆ ਸੀ, ਮਤਲਬ ਉਹਨੂੰ ਰਾਖਵਾਂ ਰੱਖਿਆ ਗਿਆ। ਤੇ ਇਕੱਤੀ ਤਰੀਕ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਵੱਲੋਂ ਜਾਂ
ਹਾਂਜੀ
ਮਜੀਠੀਆ ਸਾਹਿਬ, ਲੰਮਾ ਸਮਾਂ ਅੱਜ ਲੱਗਿਆ ਅੱਜ ਵੀ।
ਮੈਂ ਦੇਖੋ, ਪਹਿਲੀ ਗੱਲ ਤੁਹਾਨੂੰ ਅਪਰੀਸ਼ੀਏਟ ਇਹ ਗੱਲ ਕਰਨੀ ਚਾਹੀਦੀ ਕਿ ਕੇਜਰੀਵਾਲ ਸਾਹਿਬ ਨੂੰ ਤਿੰਨ ਵਾਰੀ ਸਮਨ ਹੋ ਗਏ ਈਡੀ ਦੇ। ਹੁਣ ਉਹਨਾਂ ਨੂੰ ਕੋਈ ਨਾ ਕੋਈ ਲੁਕਾਉਣ ਨੂੰ ਆ ਡਰ ਹੈ, ਤਦੇ ਉਹ ਈਡੀ ਅੱਗੇ ਪੇਸ਼ ਨਹੀਂ ਹੁੰਦੇ। Punjab police ਦੀ ਪ੍ਰੋਟੈਕਸ਼ਨ ਹੇਠ ਤਾਂ ਉਹਨਾਂ ਨੂੰ ਹੁਸ਼ਿਆਰਪੁਰ ਲੁਕੋ ਕੇ ਰੱਖਿਆ। ਮਗਰ ਚਲੋ, ਮੈਂ ਕੇਜਰੀਵਾਲ ਸਾਹਿਬ ਨੂੰ, ਆਪਦੇ ਵੱਡੇ ਵੀਰ ਨੂੰ ਇਹ ਕਹਿਣਾ ਚਾਹੁੰਦਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ। ਜਿੱਥੇ ਲੋੜ ਪੱਲੂ ਲੋੜ ਪਊ, ਮੈਂ ਨਾਲ ਜਾਣ ਨੂੰ ਤਿਆਰ, ਮਗਰ ਕਾਨੂੰਨ is for everybody. ਇਹ ਨਹੀਂ ਕਿ ਕਿਉਂਕਿ punjab police ਮੇਰੇ ਨਾਲ ਉਹ ਕੁਝ ਕਰ ਰਹੀ ਹੈ। ਮੇਰੇ ਜਿਹੜੇ ਹਾਈ ਕੋਰਟ ਦੇ, ਆਨਰੇਬਲ ਹਾਈ ਕੋਰਟ ਦੇ ਆਰਡਰ ਸਨ ਦਸ ਅੱਠ ਬਾਈ ਦੇ, ਉਹ ਕਿੱਥੇ ਨਹੀਂ ਇਹ ਗੱਲ ਕਹਿੰਦੇ ਕਿ ਮੈਨੂੰ ਕਿਸੇ ਸਿੱਟ ਅੱਗੇ ਜਾ ਕੇ ਪੇਸ਼ ਹੋਣ ਦੀ ਲੋੜ ਹੈ। ਮਗਰ ਕਿਉਂਕਿ ਮੈਂ ਲਾਅ ਅਬਾਈਡਿੰਗ ਸਿਟੀਜ਼ਨ ਆ, ਮੈਂ ਚਾਹੁੰਦਾ ਸੱਚਾਈ ਸਾਹਮਣੇ ਆਵੇ। ਮੈਂ ਅੱਜ ਪੰਜਵੀਂ ਵਾਰੀ ਪੇਸ਼ ਹੋਇਆ, ਔਰ ਜਦ ਕਿ ਇਹ ਚਰਚਾਵਾਂ ਬੜੀਆਂ ਗਰਮ ਸੀ ਕਿ ਹੁਣ ਪੁਰਾਣੇ ਕੇਸ 'ਚ ਤਾਂ ਕੁਝ ਬਣ ਨਹੀਂ ਰਿਹਾ, ਨਵਾਂ ਦੇ ਦਿਆਂਗੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਕੇਸਾਂ ਕੂਸਾਂ ਤੋਂ ਮਜੀਠੀਆ ਨਹੀਂ ਡਰਨ ਵਾਲਾ, ਔਰ ਜੇ ਪਾਉਣਾ ਨਾ ਤਾਂ ਜੀ ਸੱਦ ਕੇ ਪਾਇਓ, ਮਗਰ ਸੀਐਮ ਸਾਹਿਬ ਫਿਰ ਇਸ ਗੱਲ ਨੂੰ ਓਨ ਕਰਿਓ ਕਿ ਮੇਰੇ ਆਰਡਰ ਤੇ ਕੇਸ ਪਿਆ, ਤੇ ਮੈਂ ਆਪ ਚੱਲ ਕੇ ਆਊਂ ਸੀਐਮ ਹਾਊਸ, ਤੇ ਮੈਨੂੰ ਜਿੱਥੇ ਭੇਜਣਾ ਗੱਡੀ 'ਚ ਬਿਠਾ ਕੇ ਭੇਜ ਦੇ। ਨਾ ਮੈਂ ਤੇਰੇ ਇਹਨਾਂ ਧਮਕੀਆਂ ਤੋਂ ਨਾ ਮੈਂ ਪਰਵਾਹ ਕੀਤੀ, ਨਾ ਮੈਂ ਕਰਾਂ। ਲੜਾਈ ਲੜਨੀ ਗੁਰੂ ਦੇ ਸਿੱਖ ਨੂੰ, ਗੁਰੂ ਸਾਹਿਬਾਨਾਂ ਤੋਂ ਸਾਨੂੰ ਇਹ ਸੁਮੱਤ ਔਰ ਗੁੜਤੀ ਮਿਲੀ ਹੈ। ਔਰ ਜਿਹੜਾ ਇਹ ਹਫਤਾ ਲੰਘਿਆ ਸ਼ਹੀਦੀ ਸਪਤਾਹ, ਇਹਦੇ 'ਚ ਤਾਂ ਖਾਸ ਤੌਰ ਤੇ ਜਿਵੇਂ ਕਹਿ ਲੈਣਾ ਕੁੱਟ-ਕੁੱਟ ਕੇ ਛੋਟੇ ਸਾਹਿਬਜ਼ਾਦਿਆਂ ਨੇ, ਵੱਡਿਆਂ ਨੇ, ਗੁਰੂ ਸਾਹਿਬ ਨੇ ਇਹ ਹਰ ਉਸ ਗੁਰੂ ਘਰ ਦੇ ਸਿੱਖ 'ਚ ਇਹ ਗੱਲ ਭਰ ਕੇ ਪਾਤੀ ਕਿ ਭਾਈ ਲੜਾਈ ਲੜਨੀ ਪੈਂਦੀ ਹੱਕ ਸੱਚ ਦੀ, ਲੜਨ ਨੂੰ ਮੈਂ ਤਿਆਰ ਹਾਂ। ਧੱਕੇਸ਼ਾਹੀ ਜ਼ਾਲਮ ਸਰਕਾਰ, ਜਿਨ੍ਹਾਂ ਨੂੰ ਇਹ ਹੋ ਗਿਆ ਕਿ ਕੋਈ ਸਾਡੇ ਉਲਟ ਬੋਲੇ ਉਹਦੇ ਨਾਲ ਹੀ ਨਾਲ ਉਹਦੀਆਂ ਇਨਕੁਆਇਰੀਆਂ ਖੋਲ ਦਿਓ। ਮਗਰ ਹੁਣ ਮੈਂ ਬੇਨਤੀ ਕਰੂੰਗਾ, ਅੱਜ ਤਾਂ ਆ ਮੈਂ ਤੁਹਾਨੂੰ ਸਵੇਰੇ ਆਰਡਰ ਵੀ ਵਿਖਾਇਆ ਸੀਗਾ, ਛੀਨਾ ਸਾਹਿਬ ਤਾਂ ਹੋ ਗਏ ਰਿਟਾਇਰ, ਹੁਣ ਅਫਸਰ ਨੂੰ ਨਾ ਵਰਤੀ Bhagwant Mann. ਜੇ ਭਾਈ ਮਾਸਟਰ ਮਹਿੰਦਰ ਦੇ ਮੁੰਡੇ ਨੂੰ ਸਪਸ਼ਟ ਮੇਰੇ ਵੱਲੋਂ ਸੁਨੇਹਾ, ਹੁਣ ਅਫਸਰ ਨਾ ਵਰਤੀ, ਹੁਣ ਆਪ ਆਈ ਸਿੱਟ ਦਾ ਚੇਅਰਮੈਨ, ਤੇ ਜਿਹੜੇ ਤੂੰ ਲਾਉਣੇ ਉਹਨਾਂ ਨੂੰ ਆਪਦੇ ਨਾਲ ਲਾ ਲਈ ਮੈਂਬਰ, ਦੋ ਦੋ ਹੱਥ ਕਰ ਲਾਂਗੇ। ਆਰ ਪਾਰ ਦੀ ਲੜਾਈ ਆ, ਲੜਾਂਗੇ। ਪੰਜਾਬ ਦੇ ਮੁੱਦੇ ਪਹਿਲਾਂ। ਜੇ ਤੁਸੀਂ ਸਮਝੋ ਕਿ ਪੰਜਾਬ ਦੇ ਮੁੱਦੇ ਉਠਾਉਣ ਤੋਂ ਮੈਨੂੰ ਇਸ ਤਰ੍ਹਾਂ ਰੋਕ ਲਓਗੇ, ਮੈਂ ਉਦਣ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿਣਾ। ਆਏ ਇੱਕ ਦੋ ਚੈਨਲ ਨਹੀਂ ਆਏ, ਉਹ ਜਿਹੜੇ ਸਰਕਾਰ ਦੀ ਬਾਹਲੀ ਅੱਜ ਕੱਲ੍ਹ ਗੱਲ ਕਰਦੇ ਆ, ਪ੍ਰੋ ਪੰਜਾਬ ਯਾਦਵਿੰਦਰ ਕਰਫਿਊ ਵਾਲੇ ਕਹਾਣੀਆਂ ਪਾਈ ਜਾਣ, ਮਜੀਠੀਆ ਆਇਆ ਨਹੀਂ। ਭਾਈ ਮਜੀਠੀਆ ਇੱਥੇ ਆ, ਤੂੰ ਸੀਐਮ ਸਾਹਿਬ ਦੇ ਨਾਲ ਗੱਲ ਕਰ ਲੈਣਾ, ਇਹਦਾ ਇਹ ਮਤਲਬ ਨਹੀਂ ਕਿ ਸਭ ਨੂੰ ਇੱਕ ਰੰਗ ਨਾਲ ਰੰਗ ਦੇਵੇਂ। ਮੈਂ ਨਾਂ ਨਹੀਂ ਲੈਣਾ ਸੀਗਾ, ਮਗਰ ਕਈਆਂ ਦੀ ਪੱਤਰਕਾਰੀ ਦਾ ਮਿਆਰ ਐਡਾ ਡਿੱਗ ਗਿਆ, ਫੈਕਟਸ ਨਹੀਂ ਬਦਲਨੇ ਮੇਰਾ ਵੀ।
ਮਜੀਠੀਆ ਜੀ,
ਹਾਈ ਕੋਰਟ ਨੇ, ਆਨਰੇਬਲ ਹਾਈ ਕੋਰਟ ਨੇ ਮੇਰੀ ਬੇਲ ਦੇਣ ਵੇਲੇ ਦਸ ਅੱਠ ਬਾਈ ਨੂੰ, ਦੇਖੋ ਮੈਂ ਇਹ ਗੱਲ ਬਾਰ-ਬਾਰ ਰੇਜ਼ ਕਿਉਂ ਕਰ ਰਿਹਾ, ਕਿਉਂਕਿ ਇਹ ਸਾਰੀ ਚੀਜ਼ਾਂ 'ਚ ਕਿਹਾ there is no evidence, he is not guilty, evidence is not credible, evidence is frail। ਇਹ ਸਾਰੀ ਗੱਲਾਂ ਆਨਰੇਬਲ ਹਾਈ ਕੋਰਟ ਨੇ ਕਹੀਆਂ, ਮਗਰ ਮੈਂ ਨਾ ਮਾਨੂੰ। ਡੇਢ ਸਾਲ ਮੈਨੂੰ ਸੱਦਿਆ ਨਹੀਂ। ਮਈ 'ਚ ਛੀਨਾ ਸਾਹਿਬ ਐਸਆਈਟੀ ਦੇ ਹੈੱਡ ਬਣਦੇ ਆ, ਮੈਨੂੰ ਸੱਦਦੇ ਜਾ ਕੇ ਦਸੰਬਰ 'ਚ, ਅੱਠ ਮਹੀਨੇ ਉਹਨਾਂ ਨੇ ਨਹੀਂ ਸੱਦਿਆ, ਔਰ ਸੱਦਿਆ ਉਦੋਂ ਜਦੋਂ ਨੌ ਨੂੰ ਮੈਂ ਬਿਆਨ ਦੇਤਾ ਸੀਐਮ ਦੇ ਖਿਲਾਫ, ਕਿਉਂਕਿ ਮੈਂ ਪੰਜਾਬ ਦੀ ਧੀ ਨਾਲ ਖਲੋ ਗਿਆ, ਢਿੱਡ ਪੀੜ ਹੋ ਗਈ। ਔਰ ਸੌ ਪਰਸੈਂਟ ਤੁਸੀਂ ਵੇਖੋ ਅਠਾਰਾਂ ਨੂੰ ਮੈਨੂੰ ਸੱਦਿਆ, ਅਠਾਰਾਂ 'ਚ ਔਨ ਕੈਮਰਾ ਮੈਂ ਕਹਿ ਕੇ ਆਇਆ ਕਿ ਭਾਈ ਮੈਂ ਸਤਾਈ ਅਠਾਈ ਨੂੰ ਨਹੀਂ ਅਵੇਲੇਬਲ ਹੋਣਾ ਕਿਉਂਕਿ ਸ਼ਹੀਦੀ ਦਿਹਾੜੇ ਨੇ, ਸ਼ਹੀਦੀ ਸਪਤਾਹ। ਫੇਰ ਤੁਸੀਂ ਮੈਨੂੰ ਉਸ ਦਿਨ ਭੇਜੋ, ਮਤਲਬ ਤੁਸੀਂ ਮੇਰੀ ਧਾਰਮਿਕ ਆਸਥਾ ਨੂੰ ਕੁਐਸਚਨ ਕਰਦੇ ਹੋ। ਤੁਸੀਂ ਇਹ ਵਿਖਾਉਣਾ ਚਾਹੁੰਦੇ ਹੋ ਮੈਨੂੰ ਇਹ ਜੀ ਮੇਰੇ ਲਈ ਗੁਰੂ ਘਰ ਰੱਬ ਦੇ ਚਰਨਾਂ ਵਿੱਚ ਧਿਆਨ ਰੱਖਣਾ ਜ਼ਰੂਰੀ ਹੈ ਕਿ ਐਸਆਈਟੀ ਅੱਗੇ ਮੈਂ ਨਹੀਂ ਆ ਸਕਿਆ, ਇੱਕ ਦਿਨ ਨਹੀਂ ਆਇਆ ਮੈਂ, ਮੈਨੂੰ ਫੇਰ ਸੱਦ ਲਿਆ ਤੀਹ ਨੂੰ। ਤੁਸੀਂ ਸੱਦ ਲਿਆ, ਤੁਹਾਡਾ ਅਧਿਕਾਰ ਹੈ, ਤੁਸੀਂ ਆਪ ਦਾ ਕੰਮ ਕਰ ਸਕਦੇ ਹੋ, ਮਗਰ ਜਿਸ ਅਫਸਰ ਨੂੰ ਉਨੱਤੀ ਤਰੀਕ ਨੂੰ ਉਹਨਾਂ ਦੇ ਹੋਮ ਸੈਕਟਰੀ ਗੁਰਕੀਰਤ ਕਿਰਪਾਲ ਸਿੰਘ ਚਿੱਠੀ ਕੱਢ ਰਿਹਾ ਕਿ ਤੁਹਾਡੀ thank you for your service, ਤੁਸੀਂ ਹੁਣ ਰਿਟਾਇਰ ਹੋ। ਜਦ ਲਾਸਟ ਵਰਕਿੰਗ ਡੇ 'ਚ ਉਹ ਕੱਢ ਰਿਹਾ। ਪ੍ਰੋਪਰਾਈਟੀ, ਐਥਿਕਸ, ਜਦੋਂ ਕੋਈ ਆਨਰੇਬਲ ਜੱਜ ਕੇਸ ਸੁਣ ਰਿਹਾ ਹੁੰਦਾ ਨਾ ਤੇ ਉਹਦੀ ਬਦਲੀ ਹੋ ਜਾਂਦੀ ਆ ਜਾਂ ਉਹ ਰਿਟਾਇਰ ਹੋਣ ਲੱਗਦੇ ਆ, ਉਹ ਨਾਲ ਦੀ ਨਾਲ ਕੇਸ ਫਾਈਲ ਬੰਦ ਕਰ ਦਿੰਦੇ ਕਿ ਅਗਲਾ ਕਰ ਲੂ। ਮਗਰ ਇੱਥੇ ਤਾਂ ਹੈ ਹੀ ਕੋਈ ਨਹੀਂ। ਮਤਲਬ ਜਸਟ ਕਿ ਮਜੀਠੀਏ ਦਾ ਇਹਨੂੰ ਤੰਗ ਪਰੇਸ਼ਾਨ ਕਰਨਾ, ਔਰ ਉਹ ਆਰਡਰ ਕਿਹਦੇ? ਮੈਂ ਮੈਂ ਸਮਝਦਾ ਛੀਨਾ ਸਾਹਿਬ ਦੀ ਵੀ ਮਜਬੂਰੀ ਕੀ ਸੀ, ਮੁੱਖ ਮੰਤਰੀ ਸਾਹਿਬ, ਕਿਉਂਕਿ ਛੀਨਾ ਸਾਹਿਬ ਦੀ ਆਪਦੀ ਇਨਕੁਆਇਰੀ ਪ੍ਰਧਾਨ ਮੰਤਰੀ ਸਿਕਿਉਰਿਟੀ ਬ੍ਰੀਚ ਦੀ ਚੱਲਦੀ। ਇਸ ਲਈ ਮੇਰਾ ਕੋਈ ਗੁੱਸਾ ਐਸਆਈਟੀ ਜਾਂ ਛੀਨਾ ਸਾਹਿਬ ਨਾਲ ਨਹੀਂ, ਮਗਰ ਜਿਹੜੇ ਜਿਹੜੇ ਅਫਸਰ ਸਰਕਾਰਾਂ ਦੇ ਹੱਥ ਠੋਕਾ ਬਣਦੇ ਆ, ਉਹਨਾਂ ਨੂੰ ਫਿਰ ਭੁਗਤਣੀ ਪੈਂਦੀ ਹੈ। ਚੱਟੋਪਾਧਿਆ ਸਾਹਿਬ ਅੱਜ ਭੁਗਤ ਹੀ ਰਹੇ ਨਾ। ਮਤਲਬ ਸਰਵਿਸ ਤੋਂ ਬਾਅਦ he is been Honourable Supreme Court ਨੇ, ਇਹ ਜਸਟਿਸ ਇੰਦੂ ਮਲੋ ਇੰਦੂ ਮਲਹੋਤਰਾ ਜੀ ਦੀ ਕਮੇਟੀ ਨੇ ਉਹਨਾਂ ਨੂੰ ਚਾਰਜ ਸ਼ੀਟ ਕਰਤਾ, ਮੇਜਰ ਪੈਨਲਟੀ, ਮਤਲਬ he will be not service ਦੇ ਕੋਈ ਬੈਨੀਫਿਟ ਨਹੀਂ ਮਿਲਣਗੇ। ਤੇ ਕੀ ਫਾਇਦਾ ਇਹ ਜੀ ਗੱਲ ਦਾ? ਇਸ ਲਈ ਅਫਸਰ ਨੂੰ Bhagwant Mann ਸਾਹਿਬ ਯੂਜ਼ ਕਰਨਾ ਬੰਦ ਕਰਨ, ਆਪ ਹੀ ਆ ਜਾਣ। ਤੂੰ ਜਿਹੜੇ ਦੋ ਦੋ ਸਵਾਲ ਕਰਨੇ ਤੂੰ ਕਰ ਲਈ, ਦੋ ਦੋ ਹੱਥ ਜਿਹੜੇ ਮੈਂ ਕਰਨੇ ਮੈਂ ਕਰ ਲੂੰ। ਕੀ ਰੱਖਿਆ ਇਸ ਕੰਮ 'ਚ?
ਪਰਿਵਾਰ ਮਜੀਠੀਆ ਜੀ, ਪਰਿਵਾਰ ਨੇ ਪਰਿਵਾਰ ਨੇ ਤੁਹਾਡੇ ਤੱਕ ਅਪਰੋਚ ਕੀਤਾ ਸੀਗਾ ਜਦੋਂ ਤੁਸੀਂ ਬੇਟੀ ਦੀ ਵੀਡੀਓ ਸਾਂਝੀ ਕੀਤੀ ਸੀ। ਉਸ ਤੋਂ ਬਾਅਦ ਦਸ ਦਿਨਾਂ ਦੇ ਅੰਦਰ ਤਿੰਨ ਵਾਰ ਸੰਮਨ ਕੀਤਾ ਐਸਆਈਟੀ ਨੇ। ਤੁਹਾਨੂੰ ਲੱਗਦਾ ਕਿ ਉਸ ਤੇ, ਕਿਉਂਕਿ ਕਲੈਰੀਫਿਕੇਸ਼ਨ ਹਲੇ ਤੱਕ ਮੁੱਖ ਮੰਤਰੀ ਦਾ ਕੋਈ ਨਹੀਂ ਹੈ ਜੋ ਬੇਟੀ ਦੀ ਵੀਡੀਓ ਸੀ?
ਦੇਖੋ, ਮੈਂ ਨਾ ਜੀ ਧੀਆਂ ਭੈਣਾਂ ਸਾਂਝੀਆਂ, ਮੈਂ ਇਸ ਮਸਲੇ 'ਚ ਆਪਦੀ ਜਿਹੜੀ ਗੱਲ ਰੱਖਣੀ ਸੀ ਮੈਂ ਤੁਹਾਨੂੰ ਕਹਿਤੀ ਆ। ਸਿਰਫ ਇਹ ਆਪੋਜੀਸ਼ਨ ਨੂੰ ਕਿ ਪੰਜਾਬ ਦੇ ਖੇਤ ਮਜ਼ਦੂਰ ਦੀ, ਪੰਜਾਬ ਦੇ ਕਿਸਾਨ ਦੀ।